ये जो आम आदमी पार्टी है, बहुत ही विंडिक्टिव राजनीति की तरफ अपना काम कर रही है। सुखपाल खैरा जी कांग्रेस के एक सीनियर लीडर हैं। छोटे से छोटे नेता और बड़े से बड़े नेता को आज जिस तरीके से प्रताड़ित किया जा रहा है, हम उसकी भर्त्सना करते हैं। इस दुख की घड़ी में निश्चित ही हम उनके साथ खड़े हैं, उनकी न्याय की लड़ाई में हम साथ खड़े रहेंगे।
ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ, ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਆ। ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ, ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਆ ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ ਹੈ। ਜੇ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨੇ, ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਡਟ ਕੇ ਖੜੀ ਹੈ।
ये जो आम आदमी पार्टी है, बहुत ही विंडिक्टिव राजनीति की तरफ अपना काम कर रही है। सुखपाल खैरा जी कांग्रेस के एक सीनियर लीडर हैं और जिस तरीके का धक्का उनके साथ हुआ, मतलब बेल होने के बाद उसी दिन सुबह सुबह एक नई एफ I R दायर करके दोबारा से उनको जेल में डालना, मैं समझता हूँ कि बहुत ही हमारे लोकतंत्र के लिए बहुत गलत बात है। हम आज ਮਿਲੇ ਸੀ, ਉਹ ਤਕੜੇ ਨੇ, ਆਪਾਂ ਉਹਨਾਂ ਨੂੰ ਵੀ ਕਹੀਏ ਕਿ ਵੀ ਤਕੜੇ ਰਹੋ ਤੇ ਸਾਡੀ ਪਾਰਟੀ की तरफ से भी मैंने उनको मैसेज दिया है कि आप तकड़े रहो, हम जो सच की लड़ाई है उसको हमेशा लड़ते रहेंगे।
सरकार की मंशा क्या है इसके पीछे, आप कैसे
निश्चित ही आप देख रहे हैं ना, मैं क्या विंडिक्टिव राजनीति बिल्कुल सामने आ रही है। छोटे से छोटे नेता और बड़े से बड़े नेता को आज जिस तरीके से प्रताड़ित किया जा रहा है, हम उसकी भर्त्सना करते हैं।
ਯਾਦਵ ਸਾਹਿਬ, ਕੋਈ ਅ, ਅ, ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਆਈ ਹੈ?
ਉਹ ਆਪਾਂ ਕਰਦੇ हैं।
ਗੈਂਗਸਟਰਵਾਦ ਗੈਂਗਸਟਰਵਾਦ ਨਾਲ ਜੋੜੇ ਜਾ ਰਹੇ, ਜਿਸ ਤਰ੍ਹਾਂ ਸੁਖਪਾਲ ਖਹਿਰਾ ਨੂੰ ਦੁਬਾਰਾ ਕਹਿ ਰਹੇ ਨੇ ਵੀ ਜੱਗੂ ਭਗਵਾਨਪੁਰੀਆ।
ਜੱਗੂ
ये भी सामने आ जाएगा और मैं समझता हूँ ये उसी का एक हिस्सा है।
ਰਿਹਾਈ ਹੋਏਗੀ ਅੱਜ?
ਸੁਖਪਾਲ ਖਹਿਰਾ ਦੀ ਅਰੈਸਟ ਨੂੰ ਲੈ ਕੇ ਤੁਸੀਂ ਉਸ ਤਰੀਕੇ ਨਾਲ ਮੁੱਦੇ ਨੂੰ ਨਹੀਂ ਚੱਕ ਰਹੇ ਜਿਸ ਤਰ੍ਹਾਂ ਪਹਿਲਾਂ ਹੋਰ ਮੰਤਰੀਆਂ ਵੇਲੇ ਵੀ ਚੱਕੇ ਗਏ ਨੇ।
ਉਮੀਦ ਹੈਗੀ ਹੈ।
ਕੀ ਇਹ ਅਲਾਈਅੰਸ ਦਾ ਪ੍ਰੈਸ਼ਰ ਹੈ ਕੋਈ? ਜਿਸ ਤਰ੍ਹਾਂ ਗਰਾਊਂਡ ਲੈਵਲ ਤੇ ਗਰਾਊਂਡ ਲੈਵਲ ਤੇ ਤੁਸੀਂ ਆ ਨਹੀਂ ਰਹੇ, ਜਾਖੜ ਸਾਹਿਬ ਨੇ ਵੀ ਕਿਹਾ
ਮਦਦ ਨਹੀਂ ਕਰ ਰਹੀ ਜਿਵੇਂ ਉਹਨਾਂ ਦੀ
नहीं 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 आज आप देख रहे हैं कि मैं हूँ, अध्यक्ष जी हैं, सी एल पी लीडर हैं, हम सब उनके साथ खड़े हुए हैं। इस दुख की घड़ी में निश्चित ही हम उनके साथ खड़े हैं, उनकी न्याय की लड़ाई में हम साथ खड़े रहेंगे।
ਆਪਸੀ ਟਕਰਾਅ ਨੂੰ ਕਿਸ ਤਰ੍ਹਾਂ ਖਤਮ ਕੀਤਾ, ਨਵਜੋਤ ਸਿੱਧੂ ਦੇ ਦੇ ਨਾਲ ਲੈ ਕੇ ਜਿਸ ਤਰ੍ਹਾਂ ਵਿਵਾਦ
No comments, we have already spoken about it.
ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਸਿੱਧੂ ਦੇ ਤੇਵਰ ਨਾਲ ਤੁਹਾਨੂੰ ਲੱਗਦਾ ਨਹੀਂ ਵੀ ਪਾਰਟੀ ਖਰਾਬ ਹੋ ਰਹੀ ਹੈਗੀ?
ਮੈਨੂੰ ਇੱਕ ਗੱਲ ਦੱਸੋ, ਸਾਰੀਆਂ ਗੱਲਾਂ ਪਾਰਟੀ ਦੇ ਡਿਸਪਲਿਨ ਨੂੰ ਲੈ ਕੇ ਇੰਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ, ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ, ਉਦੋਂ ਪਹਿਲਾਂ ਵੀ ਕਰ ਲਈਆਂ। ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ, ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਆ। ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ, ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਆ ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ ਆ। ਸੋ ਤੁਸੀਂ ਵੀ ਤੁਸ- ਸੋ ਇਸ ਕਰਕੇ ਸਿੱਧੂ ਸਾਹਿਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ, ਉਹ ਗੱਲ ਜਿਹੜੀ ਹੈਗੀ ਹੈ ਉਹ ਜਥੇਬੰਦਕ ਢਾਂਚੇ ਦੀ ਗੱਲ ਹੈ ਔਰ ਜਥੇਬੰਦਕ ਢਾਂਚੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰ ਰਹੀ ਹੈ। ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਅਲਾਈਅੰਸ ਨੂੰ ਲੈ ਕੇ ਅਲਾਈਅੰਸ ਨੂੰ ਲੈ ਕੇ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਦਿੱਤੀਆਂ ਨੇ ਔਰ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਉਸ ਗੱਲ ਦੇ ਖਿਲਾਫ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਮੁਹਿੰਮ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ, ਉਹਦੇ ਮੁਤਾਬਕ ਥੱਲੇ ਵਰਕਰ ਨਾਲ ਇਕੱਠੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ।
ਹਾਂ, ਥੱਲੇ ਚੱਕਿਆ। ਜੇ ਪ੍ਰੈਸ਼ਰ ਆ ਗਿਆ ਜੀ ਫੇਰ ਫਿਰ ਤਾਂ ਉਹ ਜੁੜਨਾ ਪਏਗਾ।
ਦੇਖੋ, ਮੇਰੀ ਇੱਕ ਗੱਲ ਸੁਣੋ, ਪਾਰਟੀ ਦੇ ਜਾਂ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ, ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਆ। ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ, ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣਗੀਆਂ।
ਕੀ ਲੱਗਦਾ ਜਦੋਂ ਭਾ- ਭਾਰਤ ਭੂਸ਼ਣ ਆਸ਼ੂ ਜਦੋਂ ਕੀਤੇ ਆ ਅੰਦਰ, ਉਦੋਂ ਜ਼ਿਲ੍ਹਾ ਪੱਧਰ ਤੇ ਧਰਨੇ ਲੱਗੇ ਨੇ, ਜਦੋਂ ਅ, ਸੁਖਪਾਲ ਸਿੰਘ ਖਹਿਰਾ ਉਹ
ਸਾਰੇ ਸਾਰੀਆਂ ਚੀਜ਼ਾਂ ਹੋਈਆਂ ਆ, ਅੱਗੇ ਵੀ ਹੋਣੀਆਂ ਆ। ਅਸਲ 'ਚ ਕੀ ਹੈਗਾ ਆ, ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਜ਼ਨ ਦੇ ਨਾਲ ਜਿਹੜਾ ਹੈਗਾ ਆ ਉਹ ਜਦੋਂ ਤੱਕੜੀ ਤੇ ਤੋਲ ਕੇ ਮਿਲਾਂਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ। ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੀ ਆ। ਅੱਜ ਤੁਸੀਂ ਆਪ ਹੀ ਦੇਖਿਆ, ਸੀਐਲਪੀ ਦੇ ਲੀਡਰ, ਪ੍ਰਧਾਨ, ਇੰਚਾਰਜ ਜੇ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨੇ ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਡਟ ਕੇ ਖੜੀ ਹੈ।
ਜੇ ਕੱਲੀ ਜੇ ਜੇ ਕੱਲੀ ਕਾਂਗਰਸ ਲੜਦੀ ਆ, ਕੀ ਲੱਗਦਾ ਕਾਂਗਰਸ ਕਿੰਨੇ ਸੀਟਾਂ?
ਦੇਖੋ, ਕਾਂਗਰਸ ਆਪਣੇ ਤੌਰ ਤੇ ਇਸ ਵੇਲੇ ਮੈਂ ਉਹ ਲੀਡਰ ਹਾਂ ਜਿਹੜਾ ਬਹੁਤ ਵੱਡੇ ਵੱਡੇ ਫੜਾ ਨਹੀਂ ਮਾਰਦਾ ਹੁੰਦਾ, ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ। ਸੋ ਇਸ ਕਰਕੇ ਪਾਰਟੀ ਸਾਰੇ ਹੀ ਦਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂਗੀ।
ਕਿੰਨੀਆਂ ਸੀਟਾਂ ਮੰਨਦੇ ਹੋ ਜੀ ਫੇਰ ਵੀ?
ਮੇਰੀ ਗੱਲ ਸੁਣੋ, ਨਾ ਤੇ ਮੈਂ ਲੀਡਰਾਂ ਵਾਂਗੂ ਜੋਤਸ਼ੀ ਹਾਂ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ, ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮਿੰਤੀ ਗਿਣਤੀ ਹੈਗੀ ਨਹੀਂ, ਪਰ ਸਾਰੇ ਦਲਾਂ ਨਾਲੋਂ ਵੱਧ ਸੀਟਾਂ ਕਾਂਗਰਸ ਕੋਲ ਹੋਣਗੀਆਂ।
ਬੀਜੇਪੀ ਦਾ ਭਵਿੱਖ ਬੀਜੇਪੀ ਦਾ ਭਵਿੱਖ ਕਿਵੇਂ ਦੇਖਦੇ ਹੋ?
ਸਿੱਧਾ ਅਟੈਕ ਕਰ ਰਹੇ ਨੇ ਰਾਜਾ ਵੜਿੰਗ ਤੇ ਕਿ ਉਹ ਪੈਰੀ ਪੈ ਕੇ ਆਏ ਨੇ, ਮਾਫੀ
ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਤੁਸੀਂ ਸਾਡੇ ਮੂੰਹ 'ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ। ਕੌਣ ਕੀ ਕਹਿ ਰਿਹਾ ਹੈ?
ਠੀਕ ਹੈ ਜੀ।
ਉਹ ਤੇ ਸੁਖਬੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਲੰਮਾ ਪੈ ਕੇ ਆ ਗਿਆ, ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ, ਉਹਨੂੰ ਪੁੱਛੋ ਤੇ ਸਹੀ ਕਹਿ ਕਿਹਨੂੰ ਰਿਹਾ।
ਬੀਜੇਪੀ ਦਾ ਭਵਿੱਖ
ਐਵੇਂ ਤੁਸੀਂ ਆਪਣੇ ਕੋਲੋਂ ਬਣਾਈ ਜਾਂਦੇ ਹੋ।
ਕੀ ਹੋਊਗਾ ਜਿਵੇਂ ਸਿੱਧੂ
ਐਂਡ ਜਿਹੜਾ ਇੱਕ ਗੱਲ ਦੱਸੋ, ਜਦੋਂ ਦੀ ਦੁਨੀਆ ਬਣੀ ਆ ਘਰ 'ਚ ਭਾਂਡੇ ਖੜਕਦੇ ਆਏ ਨੇ, ਤੁਹਾਡੇ ਘਰ ਵੀ ਖੜਕਣ ਡਏ ਆ।
ਠੀਕ ਹੈ ਜੀ।
ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ ਤੇ ਤੁਸੀਂ ਮੁੜ ਉਹਦਾ ਜਵਾਬ ਨਹੀਂ ਦੇ ਸਕਣਾ।
ਬੀਜੇਪੀ ਦਾ ਭਵਿੱਖ ਕਿਵੇਂ ਦੇਖਦੇ ਹੋ?
ਕਿਵੇਂ ਦੇਖਦੇ ਹੋ? ਜਾਖੜ ਇਲਜ਼ਾਮ
ਬੀਜੇਪੀ ਦਾ ਕੋਈ ਭਵਿੱਖ ਨਹੀਂ ਪੰਜਾਬ ਦੇ ਵਿੱਚ।
ਹਾਂਜੀ।
ਔਰ ਬੀਜੇਪੀ ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ 'ਚ ਪੈਣੀ ਹੈ, ਕਦੀ ਬੀਜੇਪੀ ਨੇ ਖਾਧੀ ਨਹੀਂ ਹੋਣੀ।
ਠੀਕ ਹੈ, thank you, thank you sir.